ਜਿਸ ਨੇ ਇਸ ਗੁਰੂ ਘਰ ਦੇ ਦਰਸ਼ਨ ਨਹੀਂ ਕੀਤੇ, ਉਸ ਨੇ ਦੁਨੀਆ 'ਤੇ ਹੋਰ ਕੁਛ ਨਹੀਂ ਦੇਖਿਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਅੱਜ ਆ ਗਏ ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰਦੁਆਰਾ ਜੋਤੀ ਸਰੂਪ ਸਾਹਿਬ। ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਨਾਲ ਮਾਤਾ ਗੁਜਰ ਕੌਰ, ਇਹਨਾਂ ਨੂੰ ਸ਼ਹੀਦ ਕਰਨ ਉਪਰੰਤ ਇਸ ਥਾਂ ਜਗ੍ਹਾ 'ਤੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਦੀਵਾਨ ਟੋਡਰਮੱਲ ਜੀ ਵੱਲੋਂ। ਹਾਂਜੀ, ਦੀਵਾਨ ਟੋਡਰਮੱਲ ਜੀ ਉਸ ਸਮੇਂ ਦੇ ਬਹੁਤ ਹੀ ਰਈਸ ਬੰਦੇ ਸਨ ਤੇ ਨਵਾਬ ਵਜ਼ੀਰ ਖਾਨ ਦੇ ਕਹਿਣ 'ਤੇ ਕਿ ਇਸ ਇੱਥੇ ਜਗ੍ਹਾ ਮੁੱਲ ਲੈ ਕੇ ਸੰਸਕਾਰ ਕਰੋ, ਉਹ ਵੀ ਮੋਹਰਾਂ ਖੜ੍ਹੀਆਂ ਕਰਕੇ, ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ। ਤੇ ਫਿਰ ਆਪਣੇ ਦੀਵਾਨ ਟੋਡਰਮੱਲ ਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਇਸ ਜਗ੍ਹਾ 'ਤੇ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦੀ ਸੀ। ਆਓ ਪਹਿਲਾਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਨਿਸ਼ਾਨ ਸਾਹਿਬ, ਅੱਜ ਚੋਲਾ ਸਾਹਿਬ ਚੇਂਜ ਹੋ ਰਿਹਾ ਜੀ। ਹਜੇ ਫਤਿਹਗੜ੍ਹ ਸਾਹਿਬ ਦੀ ਸਭਾ ਸ਼ੁਰੂ ਹੋਣ ਦੇ ਵਿੱਚ ਤਕਰੀਬਨ 20 ਦਿਨ ਪਏ ਨੇ ਤੇ 25 ਦਿਨ, ਤੇ ਇਕੱਠ ਹਜੇ ਵੀ ਬਹੁਤ ਆ। ਅਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇਸ ਜਗ੍ਹਾ 'ਤੇ ਦਰਸ਼ਨ ਕਰਨ ਲਈ ਆਏ ਸਾਂ ਤੇ ਹੁਣ ਅਸੀਂ ਤੁਹਾਨੂੰ ਅੰਦਰ ਦਰਬਾਰ ਸਾਹਿਬ ਵਿੱਚ ਲੈ ਕੇ ਜਾਵਾਂਗੇ। ਇਹ ਉਹ ਜਗ੍ਹਾ ਜੀ ਜਿੱਥੇ ਜੋਤੀ ਸਰੂਪ ਸਾਹਿਬ, ਜਿੱਥੇ ਮੋਹਰਾਂ ਖੜ੍ਹੀਆਂ ਕਰਕੇ ਸੰਸਕਾਰ ਲਈ ਜਗ੍ਹਾ ਖਰੀਦੀ ਗਈ ਸੀ ਤੇ ਉਸ ਜਗ੍ਹਾ ਦੇ ਦਰਸ਼ਨ ਵੀ ਕਰਾਵਾਂਗੇ ਕਿ ਦੁਨੀਆ ਦੀ ਅੱਜ ਤੱਕ ਦੀ ਇੰਨੀ ਮਹਿੰਗੀ ਜਗ੍ਹਾ ਕਿਤੇ ਨਹੀਂ ਵਿਕੀ ਜੀ, ਨਾ ਵਿਕਣੀ ਆ, ਨਾ ਕੋਈ ਖਰੀਦਿਆ ਤੇ ਨਾ ਕੋਈ ਖਰੀਦ ਸਕਦਾ ਤੇ ਨਾ ਕੋਈ ਲੈ ਸਕਦਾ। ਇਹ ਤਾਂ ਇੱਕ ਗੁਰੂ ਸਾਹਿਬ ਦੀ ਕਿਰਪਾ ਹੀ ਸੀ ਦੀਵਾਨ ਟੋਡਰਮੱਲ 'ਤੇ, ਜਿਨ੍ਹਾਂ ਨੇ ਇਹ ਜਗ੍ਹਾ ਖਰੀਦੀ। ਤੇ ਇਹ ਉਸ ਸਥਾਨ 'ਤੇ ਪਹੁੰਚ ਗਏ ਹਾਂ ਜੀ। ਸਾਹਮਣੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਤੇ ਨਾਲ ਹੀ ਜਿਹੜਾ ਇਹ ਰਾਈਟ ਸਾਈਡ 'ਤੇ ਬਿਲਕੁਲ ਜਗ੍ਹਾ ਬਣੀ ਹੋਈ ਹੈ, ਉੱਥੇ ਮੋਹਰਾਂ ਖੜ੍ਹੀਆਂ ਕਰਕੇ ਜਗ੍ਹਾ ਖਰੀਦੀ ਗਈ ਸੀ। ਤੇ ਆਪਾਂ ਤੁਹਾਨੂੰ ਹੁਣ ਉਸ ਜਗ੍ਹਾ ਦੇ ਦਰਸ਼ਨ ਵੀ ਕਰਾਉਂਦੇ ਹਾਂ। ਕੀਰਤਨ ਸੁਣੋ ਜੀ।
ਸਾਧ ਸੰਗਤ ਮਿਲ ਕੀਨੋ ਦਾਨ, ਸਤਿਗੁਰ ਤੁਮਰੇ ਕਾਜ। ਥਿਰ ਕਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਹੁਣ ਅਸੀਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਬਾਹਰ ਆ ਚੁੱਕੇ ਹਾਂ ਜੀ ਦਰਸ਼ਨ ਕਰਨ ਉਪਰੰਤ, ਤੇ ਹੁਣ ਅਸੀਂ ਇੱਥੋਂ ਵਾਪਸ ਮੋਰਿੰਡੇ ਸ਼ਹਿਰ ਵੱਲ ਜਾਵਾਂਗੇ, ਜਿੱਥੇ ਗੰਗੂ ਨੇ ਛੋਟੇ ਸਾਹਿਬ।